ਮਿੱਤਰੋ ਪਿਆਰਿਓ, ਮੈਂ ਤੁਹਾਡਾ ਆਪਣਾ ਅਸ਼ੋਕ ਭਲਵਾਨ ਕੰਟਰੈਕਟਰ। ਅਸੀਂ ਪੰਜਾਬੀ ਜਿੱਥੇ ਵੀ ਜਾਂਦੇ ਹਾਂ, ਇੱਕ ਆਪਣਾ ਏਰੀਆ ਬਣਾ ਲੈਂਦੇ ਹਾਂ ਤੇ ਕੋਈ ਨਾ ਕੋਈ ਲੰਗਰ ਦਾ, ਚਾਹ ਦਾ ਪ੍ਰੋਗਰਾਮ ਨਵੇਂ ਸਾਲ ਦੀ ਖੁਸ਼ੀ ਵਿੱਚ। ਆਹ ਸਾਡੀ ਟੀਮ ਐਡਮਿੰਟਨ ਦੇ ਵਿੱਚ ਅਸੀਂ ਨਵੇਂ ਸਾਲ ਦਾ ਆਨੰਦ ਮਾਣਦੇ ਹੋਏ ਚਾਹ ਪਕੌੜਿਆਂ ਦਾ ਲੰਗਰ ਸਾਡੇ ਸੱਜਣ ਮਿੱਤਰ ਮਨਾ ਰਹੇ ਨੇ। ਅਸੀਂ ਜਿੱਥੇ ਵੀ ਜਾਂਦੇ ਹਾਂ, ਆਪਣਾ ਦੇਸ਼, ਆਪਣਾ ਵੱਖਰੀ ਧਰਤੀ ਬਣਾ ਲੈਂਦੇ ਹਾਂ। ਅੱਜ ਨਵੇਂ ਸਾਲ ਦੀ ਖੁਸ਼ੀ ਵਿੱਚ ਅਸੀਂ ਸਾਰੇ ਆਹ ਆਨੰਦ ਮਾਣ ਰਹੇ ਹਾਂ। ਨਵੇਂ ਸਾਲ ਦੀ ਖੁਸ਼ੀ ਵਿੱਚ ਸਾਰੇ ਅਸੀਂ ਆਨੰਦ ਮਾਣ ਰਹੇ ਹਾਂ ਨਵੇਂ ਸਾਲ ਦਾ। ਸਭ ਦਾ ਧੰਨਵਾਦ, ਸਾਡੇ ਦੇਸ਼ ਦਾ ਵੀ ਧੰਨਵਾਦ, ਸਾਡੇ ਸੱਜਣਾ ਮਿੱਤਰਾਂ ਦਾ ਧੰਨਵਾਦ। ਆਹ ਤਾਸ਼ ਖੇਡਣ ਵਾਲੇ ਤਾਸ਼ ਵੀ ਖੇਡ ਰਹੇ ਆ, ਨਾਲ ਨਾਲ ਚਾਹ, ਲੰਗਰ, ਪਕੌੜੇ ਚੱਲ ਰਿਹਾ। ਇਹ ਵਾਰੀ ਬੰਨ੍ਹ ਲੈਂਦੇ ਜਾਂ ਆਪਣੀ ਖੁਸ਼ੀ ਨਾਲ ਜਿਵੇਂ ਜਿਵੇਂ ਕੋਈ ਚਾਹੁੰਦਾ ਉਹ ਚਾਹ ਲਿਆ ਕੇ ਜਵਾਕਾਂ ਨੂੰ, ਸਾਰੇ ਸੱਜਣਾ ਮਿੱਤਰਾਂ ਨੂੰ ਪਿਆ ਦਿੰਦਾ। ਬਹੁਤ ਬਹੁਤ ਸ਼ੁਕਰੀਆ ਮੇਰੇ ਦੇਸ਼ ਦਾ, ਮੇਰੇ ਕੈਨੇਡਾ ਦੇਸ਼ ਦਾ, ਜਿਹੜੇ ਕੈਨੇਡਾ ਵੀ ਸਾਡਾ ਦੇਸ਼ ਹੈ, ਜਿਹੜਾ ਸਾਨੂੰ ਸੰਭਾਲੀ ਬੈਠਾ। ਪੰਜਾਬ ਸਾਡਾ ਸਭ ਤੋਂ ਮਹਾਨ ਹੈ, ਜਿਹਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਭਾਰਤ ਮਾਤਾ ਕੀ ਜੈ। ਕੈਨੇਡਾ ਬਹੁਤ ਚੰਗਾ ਦੇਸ਼ ਹੈ।